ਸਵਾਗਤ ਆ ਬਾਈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਸਾਰੇ ਭਰਾਵਾਂ ਦਾ। ਅੱਜ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਖੇਤੀ ਬਾਰੇ ਜਾਣਕਾਰੀ ਦਵਾਂਗੇ। ਇਹ ਵੀ ਖੇਤੀ ਨਵੀਂ ਨਹੀਂ ਹੈਗੀ, ਇਹ ਵੀ ਖੇਤੀ ਬਹੁਤ ਪੁਰਾਣੀ ਹੈ। ਜਿਹੜੇ ਸਾਡੇ ਕਿਸਾਨ ਭਰਾ ਨੇ, ਬਹੁਤ ਪੁਰਾਣੀ ਖੇਤੀ ਆਪਾਂ ਕਹਿ ਸਕਦੇ ਹਾਂ ਇਹਨੂੰ। ਬਹੁਤ ਸਾਡੇ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਗਾਜਰ ਦੀ ਜਿਹੜੀ ਖੇਤੀ ਹੈ, ਉਹ ਬਹੁਤ ਕਿਸਾਨ ਵੀਰ ਕਰਦੇ ਨੇ। ਆਹ ਮੈਂ ਤੁਹਾਨੂੰ ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਹੈ, ਇਹ ਗਾਜਰਾਂ ਦੀ ਪਟਾਈ ਹੈ ਜਿਹੜੀ ਇਸ ਟਾਈਮ ਉਹ ਸਟਾਰਟ ਹੋ ਚੁੱਕੀ ਹੈ, ਕਿਉਂਕਿ ਦਸੰਬਰ ਤੋਂ ਨਵੰਬਰ ਦੇ ਮਹੀਨੇ ਦੇ ਵਿੱਚ ਜਿਹੜੀ ਗਾਜਰ ਦੀ ਪਟਾਈ ਹੈ ਉਹ ਹੋ ਜਾਂਦੀ ਹੈ। ਆਹ ਦੇਖੋ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ, ਇਹ ਸਾਰੀ ਗਾਜਰ ਦੀ ਪਟਾਈ ਹੋ ਰਹੀ ਹੈ ਜੀ। ਆਹ ਦੇਖੋ, ਐਤਕੀ ਇਸ ਵਾਰ ਗਾਜਰ ਬਹੁਤ ਸੋਹਣੀ ਬੈਠੀ ਹੋਈ ਹੈ ਆਪਣੇ ਖੇਤਾਂ ਦੇ ਵਿੱਚ। ਲਾਲ ਗਾਜਰ, ਸ਼ੁੱਧ, ਬਿਲਕੁਲ ਪਿਓਰ ਲਾਲ ਗਾਜਰ ਹੈ ਵੀਰ ਜੀ। ਤੇ ਆਪਾਂ ਇਸ ਖੇਤ ਦੇ ਵਿੱਚ ਗਾਜਰ ਦੀ ਜਦੋਂ ਪੈਦਾਵਾਰ, ਜਦੋਂ ਆਪਾਂ ਬੀਜੀ ਸੀਗੀ ਆਪਣੇ ਖੇਤਾਂ ਦੇ ਵਿੱਚ, ਆਪਾਂ ਇਹਦੇ 'ਚ ਕੋਈ DAP ਨਹੀਂ ਪਾਇਆ ਜੀ, ਕੋਈ ਯੂਰੀਆ ਨਹੀਂ ਪਾਇਆ ਜੀ। ਸਿਰਫ ਆਪਾਂ ਰੂੜੀ ਖਾਦ ਜਾਂ ਆਪਾਂ ਗੋਬਰ ਦੀ ਖਾਦ ਕਹਿ ਸਕਦੇ ਹਾਂ ਨਾ ਵੀ ਆਪਾਂ ਗੋਬਰ ਦੀ ਖਾਦ ਜਾਂ ਰੂੜੀ ਦੀ ਖਾਦ ਪਾ ਕੇ ਇਹ ਗਾਜਰ ਆਪਾਂ ਆਪਣੇ ਖੇਤਾਂ ਦੇ ਵਿੱਚ ਬੀਜੀ ਸੀਗੀ। ਤੇ ਅੱਜ ਤੁਸੀਂ ਗਾਜਰ ਦੀ ਜਿਹੜੀ ਪੈਦਾਵਾਰ ਆ, ਉਹ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਗਾਜਰ ਦੀ ਜਿਹੜੀ ਪੈਦਾਵਾਰ ਹੈ। ਲਾਲ ਗਾਜਰ ਹੈ ਬਿਲਕੁਲ, ਤੇ ਛੇਜਾ ਜਿਹੜਾ ਉਹ ਵੀ ਬਹੁਤ ਹਰਾ ਝੁੱਗ ਵਰਗਾ ਇਹਦਾ ਛੇਜਾ ਪਿਆ ਗਾਜਰ ਦਾ। ਤੇ ਆਹ ਦੇਖੋ, ਗਾਜਰਾਂ ਦੀ ਪਟਾਈ ਚੱਲੀ ਜਾਂਦੀ ਹੈ ਜੀ। ਜੇਕਰ ਆਪਾਂ ਮੰਡੀ ਦੀ ਗੱਲ ਕਰੀਏ ਤਾਂ ਮੰਡੀ ਦੇ ਵਿੱਚ ਗਾਜਰ ਦਾ ਰੇਟ 35 ਤੋਂ 40 ਰੁਪਏ ਕਿੱਲੋ ਇਸ ਟਾਈਮ ਮੰਡੀ ਦਾ ਰੇਟ ਜਿਹੜਾ ਗਾਜਰ ਦਾ ਹੈਗਾ, ਉਹ ਚੱਲੀ ਜਾਂਦਾ ਹੈ ਜੀ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗਾਜਰ ਬਾਰੇ ਬਹੁਤ ਕੁਝ ਦੱਸਾਂਗੇ, ਕਿਉਂਕਿ ਗਾਜਰ ਦੀ ਸਬਜ਼ੀ ਜਾਂ ਗਾਜਰ ਦੀਆਂ ਹੋਰ ਮਠਿਆਈਆਂ ਆਪਾਂ ਬਹੁਤ ਖਾਂਦੇ ਹਾਂ, ਹਨਾ। ਗਾਜਰ ਪਾਕ ਬਣਾਉਂਦੇ ਹਾਂ ਘਰੇ ਜਾਂ ਬਰਫੀ ਵਗੈਰਾ ਖਾਂਦੇ ਹਾਂ ਆਪਾਂ, ਹਨਾ। ਤਾਂ ਗਾਜਰ ਤਿਆਰ ਕਰਦਾ ਕਿਸਾਨ, ਤਾਂ ਕਿਸਾਨ ਦੀ ਕਿੰਨੀ ਮਿਹਨਤ ਲੱਗਦੀ ਹੈ ਗਾਜਰ ਨੂੰ ਤਿਆਰ ਕਰਨ ਦੇ ਵਿੱਚ। ਆਹ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ ਕਿੰਨੀ ਵਧੀਆ ਗਾਜਰ ਹੋਈ ਹੈ ਇਸ ਵਾਰ ਆਪਣੇ ਖੇਤਾਂ ਦੇ ਵਿੱਚ। ਆਪਾਂ ਐਤਕੀ ਗਾਜਰ ਦਾ ਜਿਹੜਾ ਅੱਧਾ ਕਿੱਲਾ ਸੀ ਉਹ ਬੀਜਿਆ ਸੀਗਾ ਤੇ ਪੈਦਾਵਾਰ ਜਿਹੜੀ ਹੈਗੀ ਹੈ ਬਹੁਤ ਅੱਛੀ ਹੈ। ਤੇ 40 ਤੋਂ 50 ਹਜ਼ਾਰ ਦੀ ਜਿਹੜੀ ਗਾਜਰ ਹੈ ਉਹ ਅੱਧੇ ਕਿੱਲੇ ਦੇ ਵਿੱਚੋਂ ਆਪਣੀ ਨਿਕਲ ਚੁੱਕੀ ਹੈ, ਕਿਉਂਕਿ ਇਹਦੀ ਜਿਹੜੀ, ਮੈਂ ਕਹਿ ਸਕਦਾ ਜਿਹੜਾ ਰੇਟ ਹੈ, ਰੇਟ ਵੀ ਬਹੁਤ ਵਧੀਆ ਜਿਹੜਾ ਗਾਜਰ ਦਾ ਉਹ ਮਿਲ ਰਿਹਾ। ਆਹ ਦੇਖੋ, ਗਾਜਰਾਂ ਦੀ ਜਿਹੜੀ ਪਟਾਈ ਹੈ, ਆਪਣੇ ਕਿਸਾਨ ਭਰਾ ਨੇ ਜਿਹੜੇ ਉਹ ਗਾਜਰਾਂ ਦੀ ਪਟਾਈ ਆਪਣੇ ਖੇਤਾਂ ਦੇ ਵਿੱਚ ਕਰ ਰਹੇ ਨੇ, ਲੱਗੇ ਹੋਏ ਨੇ। ਤੇ ਬਾਈ ਜੀ, ਮੇਰਾ ਇੱਕੇ ਮੈਸੇਜ ਆ ਕਿ ਤੁਸੀਂ ਵੀ ਜੇਕਰ ਤੁਹਾਡੇ ਕੋਲ ਆਪਣੀ ਘਰ ਦੀ ਜ਼ਮੀਨ ਆ, ਤੁਸੀਂ ਵੀ ਕਿੱਲਾ 2 ਕਿੱਲੇ ਸਬਜ਼ੀ ਦੇ ਲਾਇਆ ਕਰੋ। ਤੇ ਆਪਾਂ ਕਣਕ ਝੋਨੇ ਦੇ ਵੱਲ ਬਹੁਤ ਜਾ ਰਹੇ ਨੇ ਕਿਸਾਨ, ਹਨਾ। ਕਣਕ ਝੋਨੇ ਤੋਂ ਬਾਹਰ ਆਓ ਤੇ ਆਪਾਂ ਸਬਜ਼ੀ ਦੀ ਖੇਤੀ ਕਰੀਏ। ਤੇ ਵੀਡੀਓ ਦੱਬ ਕੇ ਸ਼ੇਅਰ ਕਰਿਆ ਕਰੋ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਫੋਲੋ ਕਰ ਲਿਓ ਜੀ ਦੱਬ ਕੇ।